ਅੱਜ ਆਪਾਂ ਜਾਣੀ ਤੀ ਪਨੀਰੀ ਪੱਟਣ ਫਤਿਹਪੁਰ। ਉਰੋਂ ਆਇਆ ਟਰੈਕਟਰ ਲੈਣ, ਮੂੰਗੀ ਵਾਲਾ ਥੋੜਾ ਜਿਹਾ ਥਾਂ ਰਹਿੰਦਾ ਸੀਗਾ। ਦਿਖਾਉਣੇ ਆ ਫਿਰ ਟਰੈਕਟਰ। ਟਰੈਕਟਰ ਉਹਨੇ ਮੰਗ ਲਿਆ ਸੀਗਾ ਮੈਸੀ, ਉਹ ਆਪਣੇ ਵਾਲਾ ਫਿਰ ਧੋਤਾ ਹੋਇਆ ਸੀਗਾ ਮੁਰਗੀਆਂ। ਉਹ ਖੜਾ ਮੈਸੀ, ਇਹਦੇ ਮਗਰ ਪਾਉਣੀ ਆ ਛੋਟੀ ਟਰਾਲੀ, ਇਹਦੇ ਹੁੱਕ ਪਾਉਣੀ ਆ ਪਹਿਲਾਂ, ਉਹ ਬੰਦਾ ਬੁਲਾਉਣੇ। ਕੀ ਹਾਲ ਹੈ ਵੀਰੇ? ਹੁੱਕ ਪਾਈ ਯਾਰ ਮੈਸੀ ਦੇ। ਉਹ ਮੁਰਗੀ ਟਰੈਕਟਰ ਚੜ੍ਹੀ ਵੀ ਹੈ। ਕੱਦਾ ਕਰਦਾ ਵੀਰੇ ਕੱਦੂ ਤੂੰ? ਕੱਦਾ ਕਰਦਾ? ਅੱਛਾ। ਹਾਂ ਵੀ। ਅੱਛਾ, ਇਹ ਨਵੀਆਂ ਮੁਰਗੀਆਂ ਕਿਹੜੀਆਂ ਇਹਨਾਂ ਚੋਂ? ਉਹ ਲੱਗਦੀਆਂ ਨਾ ਬਰੀਕ ਬਰੀਕ ਜਿਹੀਆਂ। ਆਹਾ, ਆਹ ਹੋਈਆਂ ਨੇ।
ਆਹ ਦੋ ਮੇਲ ਦੇ ਅੰਦਰ ਪਿੱਛੇ ਫਿਰਦੀਆਂ ਨੇ।
ਅੱਛਾ, ਮੁਰਗੇ ਕਿਹੜੇ ਨੇ ਇਹਦੇ?
ਆਹ ਫਿਰਦੇ ਨੇ ਬੱਚੇ।
ਅੱਛਾ, ਬਈਏ ਕਿੱਥੋਂ ਲੈ ਕੇ ਜਾਣੇ ਨੇ ਬਈਏ? ਕੰਮੀ ਕੋ ਸਾਰੀ ਲੈ ਕੇ ਜਾਣੇ ਨੇ?
ਪਤਾ ਨਹੀਂ ਕੁਛ, ਬਾਬੇ ਨੇ ਦੱਸਿਆ ਹੋਊ ਕੁਛ।
ਚਲ ਮੈਂ ਪੁੱਛ ਲੈਣਾ। ਆਇਆ ਹੁੱਕ ਪਾਈ ਯਾਰ, ਕਿੱਥੇ ਹੁੱਕ ਇਹਦੀ?
ਛੋਟੀ ਉਹ ਲੈ ਜਾ।
ਛੋਟੀ ਉਹ, ਉਹਦੀ ਉਹ ਹੁੱਕ ਏ ਕਹਿਣਾ ਛੋਟੀ ਜਿਹੀ। ਚਲੋ ਤੁਹਾਨੂੰ ਦਿਖਾਉਣੇ ਟਰਾਲੀ ਟਰੂਲੀ ਪਾ ਕੇ। ਆ ਪਾ ਲਈ ਆਪਾਂ ਹੁੱਕ, ਹੁਣ ਪਾਉਣੇ ਟਰਾਲੀ, ਟਰੈਕਟਰ ਨੂੰ ਮਾਰਦੇ ਸੈਲਫ। ਚਾਬੀ ਵਿੱਚ। ਵਾਹਿਗੁਰੂ ਵਾਹਿਗੁਰੂ। ਹਾਂਜੀ, ਆਪਾਂ ਟਰਾਲੀ ਹੁਣ ਪਾ ਲਈ, ਉਹ ਮੋਟਰ ਤੇ ਜਾਣਾ। ਟਰਾਲੀ ਆਪਾਂ ਛੋਟੀ ਪਾ ਲਈ। ਬਸ ਥੋੜਾ ਜਿਹਾ ਥਾਂ ਆ, ਥੋੜੀ ਜਿਹੀ ਪਨੀਰੀ ਲੈ ਕੇ ਆਉਣੀ ਆ, ਬਸ ਇਹ ਟਰਾਲੀ ਨੇ ਸਰ ਜਾਣਾ, ਪੰਜ ਛੇ ਬੰਦੇ ਲੈ ਕੇ ਜਾਣੇ ਨੇ। ਬਸ ਚੱਲਦੇ ਆ ਫਿਰ ਉਹ ਮੋਟਰ ਤੇ। ਹੁਣ ਆਪਾਂ ਦੂਆ ਟਰੈਕਟਰ ਲੈ ਲਾਂਗੇ ਜੀ, ਆਪਣਾ ਮੈਸੀ ਉਹ ਖੜਾ, ਉਹ ਬੰਦੇ ਰੇਹ ਛੱਡ ਕੇ ਆਉਣਾ ਸੀਗਾ। ਉਹਦੇ ਵਿੱਚ ਐਰੋ ਪਈ ਵੀ ਆ। ਆਹ ਟਾਇਰ ਚੌੜੇ ਹੋਏ ਹੋਏ ਨੇ, ਟਰੈਕਟਰ ਦੀ ਲੁੱਕ ਦੇਖੋ। ਇਹ ਉਹਦੀ ਮੋਟਰ ਛੱਡਦੇ ਉੱਥੋਂ ਭਈਏ ਬਿਠਾ ਕੇ ਤੇ ਚੱਲਦੇ ਆ ਫਤਿਹਪੁਰੇ, ਉੱਥੇ ਦਿਖਾਉਂਦੇ ਆ। ਹੁਣ ਆਪਾਂ ਚੱਲੇ, ਬੰਦੇ ਟਰਾਲੀ 'ਚ ਬਹਿ ਗਏ, ਟਾਈਮ ਹੋ ਰਿਹਾ 6:40 ਹੋ ਗਏ। ਆਪਾਂ ਚੱਲਦੇ ਆ ਉੱਥੇ, ਚੱਲਦੇ ਆ ਫਿਰ ਦਿਖਾਉਂਦੇ ਤੁਹਾਨੂੰ ਉੱਥੇ ਫਤਿਹਪੁਰ ਜਾ ਕੇ ਪਨੀਰੀ ਪੱਟਣਗੇ। ਚੱਲੀਏ। ਆ ਬੰਦੇ ਬੈਠੋ, ਬੈਠੋ।
और नहीं जगह, काम थोड़ा है, काम थोड़ा नहीं।
ਥੋੜਾ ਜਿਹਾ ਉੱਥੇ ਯਾਰ, ਮੂੰਗੀ ਲਾਈ ਵੀ ਥੋੜੇ ਜਿਹੇ ਥਾਂ 'ਚ। मूंगी लगाई भी थोड़े से ਥਾਂ में। ਹੈਂ? ਕੌਣ ਆ? ਚੱਲਦੇ ਆ।
ਬਸ ਚੱਲਦੇ ਆ ਹੁਣ, ਤੁਹਾਨੂੰ ਦਿਖਾਉਣੇ ਆ ਫਿਰ ਜਾ ਕੇ। ਆਪਾਂ ਆ ਗਏ ਦੂਆ ਟਰੈਕਟਰ ਲੈਣ ਜੀ, ਉਹਦਾ ਥੋੜਾ ਜਿਹਾ ਮੂਹਰੋਂ ਉਹਦਾ ਬੈਰਿੰਗ ਜੇ ਕਰਾਉਣਾ ਲੋਟ ਹੀ। ਇਹ ਲੈ ਕੇ ਬੰਦੇ ਆਪਾਂ ਨਾਨੋਕੀ ਛੱਡੇ ਆਏ, ਉਹ ਉੱਥੇ ਖੜੇ ਨੇ। ਚੱਲਦੇ ਆਪਾਂ ਵੀ। ਇਹਨੂੰ ਲਾਉਣੇ ਜਿੰਦਾ। ਬਸ ਲਾਉਣੇ ਜਿੰਦਾ, ਤੁਹਾਨੂੰ ਦਿਖਾਉਣੇ ਕਿੱਥੇ ਖੜੇ ਨੇ ਬੰਦੇ। ਤੇ ਆਪਾਂ ਆ ਗਏ ਤੇ ਨਾਨੋਕੀ ਜੀ, ਆ ਬੰਦੇ ਖੜੇ ਨੇ ਆਪਣੇ, ਇਹਨਾਂ ਨੂੰ ਉਰੇ ਛੱਡ ਕੇ ਆਪਾਂ ਮੈਂਸ ਕਢਾਉਣ ਗਏ ਤੇ। ਹੁਣ ਆਪਾਂ ਚੱਲਦੇ 36 ਜੀ ਤੇ। ਆ ਲਓ ਟਰਾਲੀ ਖਿੱਚ ਲਿਆਓ, ਪਾ ਦੋ, ਪਾ ਦੋ, ਆਓ ਜੀ। ਇੱਧਰ ਚੱਲਦੇ ਆ, ਉਹਦਾ ਮੂਹਰਲੇ ਟਾਇਰ ਸਹੀ ਨਹੀਂ ਤੇ। ਲੱਗ ਗਏ ਤੇ ਜੀ ਬੰਦੇ ਪੱਟਣ ਬਹੁਤ। ਆ ਖੜਾ ਆਪਣਾ ਟਰੈਕਟਰ। ਕਿੰਨੀ ਕੁ ਰਹਿ ਗਈ ਪੱਟਣ ਤੋਂ? ਪੱਟ ਲਈ? ਚਲੋ ਪੱਟ ਲਓ। ਆਪਣਾ ਟਰੈਕਟਰ ਖੜਾ। ਆ ਦੇਖੋ ਜੀ ਸਪਰੇਅ ਕਰਨ ਵਾਲਾ ਜੁਗਾੜ, ਇਹ ਮੱਕੀ ਤੇ, ਜੀਰੀ ਤੇ, ਕਣਕ ਤੇ, ਸਭ ਤੇ ਸਪਰੇਅ ਕਰਦਾ। ਏਸ ਟਰੈਕਟਰ ਹੈ, 4x4 tractor ਆ। ਜੇ ਕਿਸੇ ਵੀਰ ਨੇ ਸਪਰੇਅ ਕਰਾਉਣੀ ਹੋਈ ਤਾਂ ਦੱਸ ਦਿਓ। ਇੱਧਰ ਦੂਆ ਖੜਾ ਏਸੀ ਕੈਬਨ, ਇਹ ਸੋਨਾਲੀਕਾ ਵਾਲੇ ਦਾ। ਇਹਦਾ ਸੜਕ ਤੇ ਚੱਲਣ ਕਰਕੇ ਘਸਾਈ ਬਹੁਤ ਹੋ ਗਈ ਟਾਇਰਾਂ ਦੀ। ਜਿਹੜਾ ਬੰਦਾ ਦਿਹਾੜੀ ਦਾ ਕੰਮ ਹੁੰਦਾ ਘੰਟਿਆਂ ਦਾ, ਇਹ ਤਾਂ ਮਿੰਟਾਂ 'ਚ ਮੁਕਾਉਂਦਾ। ਆਪਾਂ ਪੱਟ ਲਈ ਸੀਗੀ ਪੌਦੀ, ਹੁਣ ਚੱਲਦੇ ਆ ਪਿੰਡ ਨੂੰ। ਬਸ ਚੱਲਦੇ ਆ ਪਿੰਡ, ਤੁਹਾਨੂੰ ਦਿਖਾਉਣੇ ਆ ਫਿਰ ਬੰਦੇ ਜੀਰੀ ਲਾਉਂਦੇ। ਆ ਗਏ ਤੇ ਜੀ ਆਪਾਂ, ਆ ਗਏ ਤੇ ਖੇਤ ਜਿੱਥੇ ਲਾਉਣੀ ਆ ਜੀਰੀ। ਅੰਦਰ ਨਹੀਂ ਜਾਣਾ ਹੈਗਾ, ਉਰੇ ਤਾਂ ਗਿੱਲਾ ਪਿਆ, ਇੱਕ ਨੇ ਲੈ ਜਾਓ ਚੱਕ ਕੇ। ਉਹ ਸੜਕ ਦੀ ਕਹਿੰਦੇ ਸੀ ਤੁਹਾਨੂੰ ਮੈਂ, ਸੜਕ ਦੀ ਲੈ ਜਾਂਦੇ। ਤਾਂ ਕਹਿੰਦੇ ਗਾਹਾਂ ਚਲੋ। ਚਲੋ ਛੇਤੀ ਛੇਤੀ ਤਾਰੋ ਯਾਰ, ਟਰਾਲੀ ਵੀ ਲਾਉਣੀ। ਚਲੋ ਚਲੋ।
करो छोटा।
ਲਿਜਾਣ ਨੂੰ ਤਾਂ ਲੈ ਜਾਂਦਾ, ਗਿੱਲਾ ਪਿਆ ਇਹ।
ਹੈਂ?
ਮੈਂ ਗਿੱਲਾ ਪੜਾ ਹੈ, ਕੀਚੜ ਹੈ।
हाँ, चलो, कोई बात
ਸਾਰਾ ਲਿਬੜ ਜਾਏਗਾ। ਇੱਧਰ ਆ ਗਏ ਆਪਾਂ ਟਰਾਲੀ ਲਾਉਣੀ, ਪਿੱਛੇ ਟਰਾਲੀ ਆ। ਬਸ ਟਰਾਲੀ ਲਾ ਕੇ ਇੱਧਰ ਤੇ ਟਰੈਕਟਰ ਲਾਉਣੇ ਉੱਧਰ ਤਬੇਲੇ 'ਚ। ਉਰੇ ਕੱਲੀ ਟਰਾਲੀ ਲਾਉਣੇ ਹੁੰਦੇ ਆ। ਇਹਨੂੰ ਲਾ ਦਈਏ ਉਰੇ, ਕੱਢ ਦਈਏ। ਲਾਉਣੇ ਅੰਦਰ। ਆ ਲੱਗ ਗਈ ਆਪਾਂ ਲਾਉਣ ਟਰੈਕਟਰ ਅੰਦਰ। ਬਾ ਲਾ ਕੇ ਚੱਲਦੇ ਆ ਘਰ ਨੂੰ। ਟਰੈਕਟਰ ਲਾਤਾ ਜੀ, ਇਹਨੂੰ ਢੱਕਣ ਦੀ ਸਲਾਹ ਜੀ ਕਰਦੇ ਆ ਵੀ ਢੱਕ ਦਈਏ ਮਾੜਾ ਜਿਹਾ। ਆ ਢੱਕਤਾ ਜੀ ਆਪਾਂ ਟਰੈਕਟਰ, ਬਸ ਲਾਉਣੇ ਆ ਜਿੰਦਾ, ਬਸ ਚੱਲਦੇ ਆ ਫਿਰ ਘਰ ਨੂੰ। ਸਾਈਕਲ ਬਾਹਰ ਕੱਢ ਦਈਏ। ਬਸ ਲਾਉਣੇ ਆ ਜਿੰਦਾ, ਚੱਲਦੇ ਆਂ।